ਲੈ ਮਾਂ ਹੋਰੀ ਆਉਣ ਵਾਲੇ ਹੀ ਨੇ, ਉਹਦੇ ਆਉਣ ਤੋਂ ਪਹਿਲਾਂ ਛੇਤੀ ਛੇਤੀ ਝਾੜੂ ਲਾ ਦਾਂ, ਐ ਹੋ ਜਾਊਗਾ ਵੀ ਕੰਮ ਕਰ ਰਹੀ ਆ।
ਦੀਂਦਾ ਨਹੀਂ ਹੈਗਾ? ਅੱਖਾਂ ਲਾਈਆਂ ਰੱਬ ਨੇ ਕਿ ਫੁੱਟੀਆਂ ਹੋਈਆਂ ਨੇ?
ਤੂੰ ਅੰਨੀ ਆ? ਤੈਨੂੰ ਨੀ ਦਿੰਦਾ ਮੈਂ ਕੰਮ ਕਰ ਰਹੀ ਆ? ਜਾਣ ਜਾਣ ਕੇ ਵਿਚਾਲੇ ਆ ਕੇ ਫਸਦੀ ਆ।
ਅੱਛਾ, ਤਾਂ ਤੂੰ ਇਹ ਕਹਿਣੀ ਵੀ ਤੂੰ ਝਾੜੂ ਲਾਵੇਂ ਤੇ ਮੈਂ ਪੈਰ ਐਂ ਕਰ ਕਰਕੇ ਤੁਰਾਂ, ਤੈਨੂੰ ਨਹੀਂ ਦੀਂਦਾ ਵੀ ਅੰਦਰੋਂ ਕੀ ਬੰਦਾ ਆਈ ਜਾਂਦਾ ਹੈ?
ਇੱਕ ਮਿੰਟ, ਜਦੋਂ ਮੈਂ ਝਾੜੂ ਲਾਉਣਾ ਤੇ ਤੈਂ ਅੰਦਰੋਂ ਉਹਦੇ ਨਿਕਲਣਾ? ਪਹਿਲਾਂ ਤਾਂ ਤੂੰ ਸਾਰੇ ਦਿਨ ਦੀ ਪਸਰੀ ਪਈਆਂ।
ਮੈਂ ਤਾਂ ਅੱਜ ਮੇਰੀ ਵਾਰੀ ਹੈ ਨਹੀਂ ਸੀ, ਮੈਂ ਚਾਹੇ ਕੁਛ ਮਰਜ਼ੀ ਕਰਾਂ, ਤੂੰ ਆਪਦੇ ਕੰਮ ਟਾਈਮ ਨਾਲ ਨੀ ਨਿਬੇੜ ਸਕਦੀ ਸੀ? ਧੁੱਪ ਤਾਂ ਦੇਖ ਲੈ ਕਿੱਡੀ ਕਿੱਡੀ ਚੜੀ ਆਈ।
ਫਿਰ ਤੈਨੇ ਲਾਉਣਾ ਝਾੜੂ, ਮੈਂ ਲਾਉਣਾ, ਚਾਹੇ ਮੈਂ ਧੁੱਪ 'ਚ ਲਾਵਾਂ ਚਾਹੇ ਮੈਂ ਸ਼ਾਮ ਨੂੰ ਲਾਵਾਂ, ਤੈਨੂੰ ਕੀ?
ਅੱਛਾ, ਐ ਤਾਂ ਤੂੰ ਪੋਚਾ ਹੱਥ ਨਾਲ ਲਾਉਣ ਲੱਗ ਜਾਏਂਗੀ, ਫਿਰ ਉਹਨਾਂ ਟਾਈਮ ਮੈਂ ਕਮਰੇ 'ਚ ਬੰਦ ਰਹਾ।
ਮੈਂ ਤੈਨੂੰ ਬੰਦ ਰਹਿਣ ਨੂੰ ਨਹੀਂ ਕਿਹਾ, ਪਰ ਜਦੋਂ ਮੈਂ ਕੰਮ ਕਰ ਰਹੀ ਹੁੰਦੀ ਆ ਨਾ, ਉਦੋਂ ਬਾਹਰ ਨਾ ਆਇਆ ਕਰ।
ਤੇਰੇ ਤਾਂ ਕੰਮ ਆਥਣ ਤੱਕ ਮੁੱਕਦੇ ਹੀ ਨਹੀਂ, ਤੂੰ ਤਾਂ ਜਦੋਂ ਜਿਹੜੇ ਕੰਮ ਨੂੰ ਲੱਗ ਜਾ ਉੱਥੇ ਲੰਬਾ ਪੀਣ ਪਾ ਕੇ ਬਹਿ ਜਾਂਦੀ ਆ।
ਚੱਲ ਮੈਂ ਕਰਦੀ ਤਾਂ ਹੈਗੀ ਆ, ਚਾਹੇ ਲੰਬਾ ਪੀਣ ਪਾਉਂਦੀ ਆ, ਜਿਵੇਂ ਮਰਜ਼ੀ, ਤੇਰੇ ਵਾਂਗੂ ਤਾਂ ਨਹੀਂ ਜਦੋਂ ਆਪਦੀ ਵਾਰੀ ਹੁੰਦੀ ਆ ਕਲੇਸ਼ ਹੀ ਕਰੀ ਜਾਊਂਗੀ ਸਾਰਾ ਦਿਨ।
ਹਾਂ, ਮੈਂ ਹੀ ਕਲੇਸ਼ ਕਰਦੀ ਆ ਤੇ ਤੂੰ ਤਾਂ ਕਾਹਨੂੰ ਕਰਦੀ ਆ, ਤੂੰ ਤਾਂ ਦੇਵਤੀ ਆ।
ਉਹ ਕੀ ਗੱਲ ਹੋ ਗਈ ਭਾਬੀ, ਕਿਉਂ ਲੜੀ ਜਾਂਦੇ ਹੋ ਤੁਸੀਂ?
ਸਿੰਮੂ ਆ ਗਈ ਤੂੰ?
ਆ ਗਈ। ਕੀ ਗੱਲ ਹੋ ਗਈ, ਕਿਉਂ ਲੜ ਰਹੇ ਹੋ?
ਹੋਣਾ ਕੀ ਆ, ਕੰਮ ਕਰ ਰਹੀ ਆ ਮੈਂ, ਜਾਣ ਜਾਣ ਕੇ ਵਿੱਚ ਆ ਕੇ ਫਸਦੀ ਆ।
ਅੱਡੇ ਤੇ ਤੂੰ ਲਾਉਣ ਨੂੰ ਤਿਆਰ ਰਹਿਣੀ ਹੈਗੀ, ਤੂੰ ਤਾਂ ਜਿਵੇਂ ਕੱਲੀ ਓ ਕੰਮ ਕਰਦੀ ਆ, ਮੈਂ ਦੁਨੀਆ ਤੇ ਹੋਰ ਤਾਂ ਕੋਈ ਕਰਦਾ ਹੀ ਨਹੀਂ।
ਉਹ ਕਾਹਨੂੰ ਲੜਦੇ ਹੋ ਤੁਸੀਂ, ਚੁੱਪ ਕਰ ਜਾਓ। ਕਿਉਂ ਤੁਸੀਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪਾਇਆ ਕਰੇ?
ਨਾ ਨਾ ਸਿੰਮੂ, ਤੈਨੂੰ ਪਤਾ ਤਾਂ ਹੈਗਾ ਮੇਰਾ, ਮੈਂ ਕਿੱਥੇ ਕਲੇਸ਼ ਪਾਉਣੀ ਆ। ਅੱਜ ਜਦੋਂ ਮੈਂ ਕੰਮ ਕਰਨ ਲੱਗਦੀ ਆ ਨਾ, ਬਸ ਇਹ ਜਾਣ ਕੇ ਟੰਗਾਂ ਡਾਣ ਆ ਜਾਂਦੀ ਆ ਵਿਚਾਲੇ।
ਹਾਂ, ਤੇ ਤੂੰ ਅੱਗੇ ਤਾਂ ਸੁੱਖ ਨਾਲ ਮੇਰੇ ਕਦੇ ਕਮਰੇ ਮੂਹਰੇ ਝਾੜੂ ਲਾਈ ਨਹੀਂ, ਅੱਜ ਤੈਨੂੰ ਕੀ ਸੁਪਨਾ ਆ ਗਿਆ ਸੀ ਨਾ ਲਾਉਂਦੀ?
ਆ ਦੇਖ ਲੈ ਚਾ
ਸੀਰਤ ਭਾਬੀ, ਤੂੰ ਚੁੱਪ ਕਰ ਜਾ।
ਇਹਨੇ ਕੀ ਚੁੱਪ ਕਰਨਾ, ਇਹ ਤਾਂ ਜਮਾ ਹੀ ਨਹੀਂ ਸੋਚਦੀ ਘਰ-ਬਾਰ ਬਾਰੇ।
ਹਾਂ, ਜੇ ਮੈਂ ਨਾ ਸੋਚਦੀ ਹੁੰਦੀ ਨਾ ਤਾਂ ਸ਼ੁਰੂ ਤੋਂ ਆ ਜਦੋਂ ਦੀ ਆਈ ਸੀ ਉਦੋਂ ਹੀ ਅੱਡ ਕਰਾ ਕੇ ਬਹਿ ਜਾਂਦੀ, ਪਰ ਹੁਣ ਬਹੁਤ ਹੋ ਗਿਆ, ਹੁਣ ਤਾਂ ਅੱਡ ਹੋਵਾਂਗੀ।
ਅੱਗ ਤਾਂ ਤੇਰੇ ਅੱਡ ਹੋਣ ਦੀ ਲੱਗ ਰਹੀ ਆ, ਤੂੰ ਜਦੋਂ ਦੀ ਆਈਆਂ ਘਰ 'ਚ ਖੱਖੜੀ ਕਰੇਲੇ ਕਰਿਆ ਪਿਆ।
ਮੈਂ ਤਾਂ ਕਰਿਆ ਬਸ।
ਨਾ ਕੀ ਗੱਲ ਹੋ ਗਈ, ਕਿਉਂ ਲੜੀ ਜਾਂਦੀ ਹੋ ਤੁਸੀਂ?
ਆਪਦੀ ਲਾਡਲੀ ਨੂੰ ਪੁੱਛ ਲੈ ਜਿਹਦੀ ਹਮਾਇਤ ਕਰਾਉਣੀ ਹੁੰਨੀ ਆ।
ਮਾਂ ਮੇਰੀ ਗੱਲ ਸੁਣ, ਮੈਂ ਸਵੇਰ।
ਖੜ ਜਾ, ਤੂੰ ਹੱਸੀ ਕਿਉਂ ਆ?
ਯਾਰ।
ਕੋਈ।